ਕਰੀਏ ਸਟਾਰਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Singh Mehsampuri। ਸੋ ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਮੇਰੇ ਸਾਥੀ ਜਿਹੜੇ Red Force Foundation ਤੋਂ। ਸੋ ਇਹ ਹੋਲੇ ਮੁਹੱਲੇ ਦੇ ਮੌਕੇ ਤੇ ਇੱਥੇ ਜਿਹੜਾ ਆਪਣੀ ਮੇਨ ਰੋਡ ਹੈ ਸੰਗੋਵਾਲ ਤੋਂ ਅੱਗੇ ਪਿੰਡ ਝੁੱਗੀਆਂ, ਇੱਥੇ ਲੰਗਰ ਦਾ ਪ੍ਰਬੰਧ ਹੁੰਦਾ ਹੈ। ਹਰੇਕ ਸਾਲ ਇਹ ਲੰਗਰ ਲਗਾਉਂਦੇ। ਸੋ ਇਸ ਵਾਰ ਇਹਨਾਂ ਦੋਸਤਾਂ ਨੇ ਸਲਾਹ ਕੀਤੀ ਹੈ ਕਿ ਆਪਾਂ ਇਸ ਮੌਕੇ ਤੇ ਇੱਕ ਮੈਡੀਕਲ ਕੈਂਪ ਤੇ ਨਾਲ ਖੂਨਦਾਨ ਕੈਂਪ ਵੀ ਲਗਾਈਏ। ਸੋ ਮੈਂ ਫਾਊਂਡੇਸ਼ਨ ਦੇ ਮੈਂਬਰ ਸਾਹਿਬਾਂ ਨਾਲ ਗੱਲਬਾਤ ਕਰਨੀ ਚਾਹੂੰਗਾ। ਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤਰਨਜੋਤ ਸਿੰਘ, Red Force Foundation ਦਾ ਫਾਊਂਡਰ ਅਤੇ ਪ੍ਰਧਾਨ। ਮੈਂ ਆਪਣੀ ਸੰਸਥਾ ਵੱਲੋਂ, Red Force Foundation ਅਤੇ ਰੈੱਡ ਫੋਰਸ ਜਿੰਮ ਵੱਲੋਂ ਅਸੀਂ ਇੱਕ ਮੈਡੀਕਲ ਚੈੱਕਅਪ ਕੈਂਪ ਲਗਾ ਰਹੇ ਹਾਂ। ਨਾਲ ਹੀ ਅਸੀਂ Blood donation camp ਵੀ ਲਗਾ ਰਹੇ ਹਾਂ। ਤੋ ਸੰਗਤ ਨੂੰ ਬੇਨਤੀ ਹੈ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਲਿਆ ਲਿਆ ਜਾਵੇ, ਲਾਭ ਲੈਣ ਇਸ ਮੌਕੇ 'ਤੇ। ਅਤੇ ਬਾਕੀ ਹੋਲੇ ਮਹੱਲੇ ਦੇ ਮੌਕੇ 'ਤੇ ਲੰਗਰ ਅੱਗੇ ਅਸੀਂ ਗੁਰਦੁਆਰਾ ਸਾਹਿਬ ਪਿੰਡ ਨਵਾਂ ਪਿੰਡ ਝੁੱਗੀਆਂ ਵਿਖੇ ਅੱਗੇ ਵੀ ਅਸੀਂ ਲੰਗਰ ਲਗਾਉਂਦੇ ਹਾਂ, ਪਰ ਇਹ ਅਸੀਂ ਨਵਾਂ ਉਪਰਾਲਾ ਐਤਕੀ ਸ਼ੁਰੂ ਕੀਤਾ ਹੈ, ਜੋ ਚੈੱਕਅਪ ਕੈਂਪ ਵਿੱਚ ਅਸੀਂ ਇਹਨੂੰ ਬਦਲਿਆ। ਹਾਂਜੀ।
ਸੋ ਮੈਂ ਆਪਣੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਹੋਲੇ ਮਹੱਲੇ ਦਾ ਸ਼ੁਭ ਦਿਨ ਹੈ ਔਰ ਇਹ ਕੱਲ੍ਹ ਗਿਆਰਾਂ ਮਾਰਚ ਤੋਂ ਜਿਹੜੇ ਅ, ਸਮਾਗਮ ਸਟਾਰਟ ਹੋ ਰਿਹਾ ਔਰ ਚੌਦਾਂ ਮਾਰਚ ਤੱਕ ਚੱਲਣਗੇ। ਸੋ ਮੈਂ ਇਲਾਕਾ ਨਿਵਾਸੀ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ ਕਿ ਆਪਣੇ ਟੋਲ ਪਲਾਜ਼ੇ ਤੋਂ ਥੋੜ੍ਹਾ ਜਿਹਾ ਪਿੱਛੇ ਸਤਲੁਜ ਵਾਲੇ ਤੋਂ ਜੋ ਜਲੰਧਰ ਜਗਰਾਉਂ ਰੋਡ ਹੈ, ਉਹਦੇ ਉੱਤੇ ਪਿੰਡ ਝੁੱਗੀਆਂ ਅਤੇ ਨਾਲ ਹੀ ਰੈੱਡ ਫੋਰਸ ਜਿੰਮ ਹੈ, ਇਹਦੇ ਨੇੜੇ ਤੇੜੇ ਆਪਾਂ ਖੂਨਦਾਨ, ਮੈਡੀਕਲ ਕੈਂਪ ਅਤੇ ਨਾਲ ਹੀ ਲੰਗਰ ਪਾਣੀ ਦਾ ਪ੍ਰਬੰਧ ਹੋਣਾ। ਸੋ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।